ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ ਤਾ ਕੈ ਅੰਤ ਨ ਜਾਣਾ, ਮੈਨੇ ਧਰਿਆ ਧਰ ਏਕ ਤੂੰ ਮੈਂ ਤਾਣ ਸਥਾਨ। ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ, ਆਪ ਗਿਆ ਸੋਝੀ ਪਈ ਗੁਰ ਸਬਦੀ ਮੇਲ। ਰਹਾਉ। ਹਉਮੈ ਗਰਭ ਗਵਾਈਐ ਪਾਈਐ ਵਿਚਾਰ, ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ ਗਵਾਈਐ ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚੱਲੈ ਸੋ ਪਵੈ ਖਜ਼ਾਨੈ, ਖੋਟੇ ਠਵਰ ਨ ਪਾਇਨੀ ਰਲੇ ਜੁਠਾਨੈ। ਨਿਤ ਨਿਤ ਖਰਾ ਆਖੀਐ ਸਚ ਸਰਧਾ ਪਾਈਐ, ਤੋਟ ਨਾ ਨਦਰ ਨ ਆਵਣੀ ਲੈ ਅਗਨ ਜਲਾਈਐ। ਜਿਨਿ ਆਤਮ ਚੀਨਿਆ ਪਰਮਾਤਮ ਸੋਈ, ਏਕੋ ਅੰਮ੍ਰਿਤ ਬਿਰਖੈ ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨੀ ਚਾਖਿਆ ਸਚ ਰਹੇ ਆਘਾਈ, ਤਿਨਾ ਭਰਮ ਨਾ ਭੇਦ ਹੈ ਹਰ ਰਸਨ ਰਸਾਈ। ਹਰ ਹੁਕਮ ਸੰਜੋਗੀ ਆਇਆ ਚਲ ਸਦਾ ਰਜਾਈ, ਅਗੁਣ ਆਰੇ ਕੋ ਗੁਣ ਨਾਨਕੈ ਸਚ ਮਿਲੈ ਵਡਾਈ। ਹੁਕਮ ਸੰਜੋਗੀ ਆਇਆ ਚਲ ਸਦਾ ਰਜਾਈ, ਅਗੁਣ ਆਰੇ ਗੁਣ ਗੁਣ ਨਾਨਕੈ ਸਚ ਮਿਲੈ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖੱਟ ਅੰਧ ਗਿਰਨ ਚੜ ਜਾਏ, ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਮਾਰੀ, ਆਪ ਲਿਓ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਾ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਮ ਕਰੀ ਵਖਿਆਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਆਸਾ ਮਹੱਲਾ ਪਹਿਲਾ। ਆਸਾ ਰਾਗ ਹੈ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਇਹ ਲੜੀਵਾਰ ਦੀ ਵੀਹਵੀਂ ਅਸ਼ਟਪਦੀ ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਕ ਚਾਰ ਸੌ ਇੱਕੀ ਅੰਕ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ। ਮੇਰੇ ਸਤਿਗੁਰੂ ਦਾਸ ਨਾਨਕ ਦੀ ਅਰਦਾਸ ਹੈ, ਤੇਰਾ ਨਾਮ ਜਿਹੜਾ ਬੜਾ ਸੁਹੇਲਾ ਹੈ, ਇਹ ਬਖਸ਼ਿਸ਼ ਕਰ। ਆਪ ਗਿਆ ਸੋਝੀ ਪਈ ਗੁਰ ਸਬਦੀ ਮੇਲ। ਰਹਾਉ। ਇਹ ਨਾਮ ਦੀ ਬਦੌਲਤ ਆਪ ਗਿਆ, ਆਪਣੇ ਆਪ ਚੋਂ ਆਪਣੀ ਅਪਣਤ ਗਈ, ਅਪਣਤ ਜਾਣ ਦੇ ਨਾਲ ਸੋਝੀ ਪਈ। ਮੈਨੂੰ ਹੁਣ ਤਿੰਨਾਂ ਲੋਕਾਂ ਦੀ ਕਹਿ ਲਈ ਆਪਣੇ ਆਪ ਦੀ ਸੋਝੀ ਪੈ ਗਈ ਹੈ, ਅਕਲ ਆ ਗਈ ਹੈ। ਗੁਰ ਸ਼ਬਦੀ ਮੇਲਾ ਕਦੋਂ? ਜਦੋਂ ਤੇਰੇ ਸ਼ਬਦ ਦੇ ਨਾਲ ਮਿਲਾਪ ਹੋਇਆ ਤੇ ਮੈਨੂੰ ਆਪਣੇ ਆਪ ਦੀ ਸੋਝੀ ਆਈ, ਮੇਰੇ ਵਿੱਚੋਂ ਮੈਂ ਮੈਂ ਹੰਗਤਾ ਮੇਰੀ ਖਤਮ ਹੋ ਗਈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪਹਿਲਾ।
ਕੇਤਾ ਆਖਣ ਆਖੀਐ ਤਾ ਕੇ ਅੰਤ ਨ ਜਾਣਾ। ਕਹਿੰਦੇ ਕੇਤਾ ਆਖਣ ਆਖੀਐ, ਅੰਤ ਨ ਸਿਫਤੀ ਕਹਿਣ ਨ ਅੰਤ, ਬਹੁਤਾ ਕਹੀਐ ਬਹੁਤਾ ਹੋਏ। ਕਹਿੰਦੇ ਜੇ ਜਿੰਨੀ ਤੇਰੀ ਵਡਿਆਈ ਕਰੇ ਉਹ ਤੂੰ ਉਹ ਤੋਂ ਵੀ ਉੱਚਾ ਹੈ। ਕਿੰਨੀ ਕੁ ਤੇਰੀ ਵਡਿਆਈ ਕਰੀਏ, ਕੇਤਾ ਆਖਣ ਆਖੀਏ, ਕਿੰਨਾ ਕੁ ਆਖਣਾ ਕਰੀਏ, ਤਾ ਕੇ ਅੰਤ ਨ ਜਾਣਾ, ਤੇਰਾ ਅੰਤ ਨਹੀਂ ਜਾਣ ਸਕਦਾ ਕੋਈ। ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਏ ਜਾਵਾਂ ਇੱਕ ਵਾਰ, ਤੇਰਾ ਅੰਤ ਨਹੀਂ। ਅੰਤ ਕਾਰਨ ਕੇਤੇ ਬਿਲਲਾਏ ਤਾ ਕੇ ਅੰਤ ਨਾ ਪਾਏ ਜਾਏ, ਨਹੀਂ ਅੰਤ ਹੈ ਤੇਰਾ। ਇਸ ਲਈ ਕਿੰਨੀ ਕੁ ਵਡਿਆਈ ਆਖਾਂ ਤੇਰੀ, ਕਵਣ ਕਵਣ ਗੁਣ ਕਹਿ ਕੇ ਗਾਵਾਂ, ਤੂੰ ਠਾਕੁਰ ਊਚ ਭਗਵਾਨਾ, ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ, ਮੇਰੇ ਸਤਿਗੁਰੂ ਕਿਹੜੀ ਕਿਹੜੀ ਵਡਿਆਈ ਆਖਾਂ, ਤੂੰ ਬਹੁਤ ਉੱਚਾ ਹੈ, ਬਹੁਤ ਉੱਚਾ ਹੈ। ਇਸ ਲਈ ਮੈਂ ਨਿਤ ਹਰਿਆ ਧਰ ਏਕ ਤੂੰ, ਮੈਂ ਤਾਣ ਸਤਾਣ, ਮੈਂ ਨਿਆਸਰੇ ਨੂੰ ਇੱਕ ਤੇਰਾ ਹੀ ਆਸਰਾ ਹੈ, ਇੱਕ ਤੂੰ ਹੀ ਹੈ ਮੇਰਾ। ਮੈਂ ਤਾਣ ਸਤਾਣਾ, ਮੈਂ ਤੇਰਾ ਹੀ ਤਾਕ ਆਸਰਾ ਤੱਕ ਕੇ ਸਤਾਣਾ ਭਾਵ ਤਾਕਤ ਵਾਲਾ ਹੋ ਗਿਆ, ਮੇਰੇ ਵਿੱਚ ਬਲ ਬੁੱਧ ਸਭ ਆ ਗਈ ਹੈ। ਪਰ ਜਦੋਂ ਤੇਰਾ ਆਸਰਾ ਤੱਕਿਆ, ਜਦੋਂ ਤੇਰੀ ਆ ਓਟ ਲਈ ਹੈ, ਮੈਨੂੰ ਇੱਕ ਤੇਰੀ ਓਟ ਹੈ। ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ, ਆਪ ਗਿਆ ਸੋ ਜੀ ਪਈ ਗੁਰ ਸਬਦੀ ਮੇਲ ਰਹਾਉ। ਕਹਿੰਦੇ ਦਾਸ ਨਾਨਕ ਦੀ ਅਰਦਾਸ ਹੈ, ਮੇਰੇ ਸਤਿਗੁਰੂ ਤੇਰਾ ਨਾਮ ਹੀ ਮੇਰੇ ਲਈ ਸੁਹੇਲਾ ਹੈ। ਮੇਰੇ ਵਿੱਚੋਂ ਜਦੋਂ ਆਪਣੇ ਆਪ ਦੀ ਹੰਗਤਾ ਗਈ, ਕਦੋਂ ਗਈ ਹੈ? ਜਦੋਂ ਤੇਰਾ ਸ਼ਬਦ ਦੇ ਨਾਲ, ਇੱਥੇ ਅਨਵੇ ਸ਼ਬਦ ਅਰਥ ਹੋਣਗੇ, ਜਦੋਂ ਤੇਰੀ ਸ਼ਬਦ ਦੇ ਨਾਲ ਮੇਲ ਹੋਇਆ, ਮਿਲਾਪ ਹੋਇਆ, ਤੇਰੀ ਇਕਮਿਕਤਾ ਹਾਸਲ ਹੋਈ, ਮੇਰੇ ਵਿੱਚੋਂ ਮੇਰੀ ਹੰਗਤਾ ਗਵਾਚ ਗਈ, ਖਤਮ ਹੋ ਗਈ। ਰਹਾਉ। ਹਉ ਮੈਂ ਗਰਭ ਗਵਾਈਐ ਪਾਈਐ ਵਿਚਾਰ। ਹਉ ਮੈਂ ਗਰਭ ਗਵਾਈਐ, ਮੇਰੇ ਸਤਿਗੁਰੂ ਜਦੋਂ ਤੇਰੀ ਵਿਚਾਰ ਕਰਦਾ, ਤੇਰੀ ਵਡਿਆਈ ਸਿਫਤ ਸ਼ਲਾਘਾ ਕਰਦਾ, ਮੇਰੇ ਵਿੱਚੋਂ ਹਉਮੈ ਹੰਕਾਰ ਚਲ ਜਾਂਦਾ, ਗਰਭ ਭਾਵ ਆਪਣੀ ਅਪਣਤ ਮਾਇਆ ਦਾ ਹੰਕਾਰ ਜਿਹੜਾ ਇਹ ਵੀ ਚਲ ਜਾਂਦਾ, ਆਪਣੀ ਅਪਣਤ ਦਾ ਵੀ ਚਲ ਜਾਂਦਾ, ਗਵਾਹੀ ਹੈ, ਇਹ ਗਵਾਚ ਜਾਂਦਾ, ਭਾਵ ਮੁੱਕ ਜਾਂਦਾ। ਪਰ ਕਦੋਂ ਮੈਂ ਮੁੱਕਦਾ? ਜਦੋਂ ਪਾਈਐ ਵਿਚਾਰ, ਜਦੋਂ ਤੇਰੀ ਵਿਚਾਰ ਹਿਰਦੇ ਵਿੱਚ ਵਸਦੀ ਹੈ। ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਕਹਿੰਦੇ ਹੁਣ ਮੇਰਾ ਮਨ ਮੇਰੇ ਸੱਚੇ ਸਾਹਿਬ ਨਾਲ ਮੰਨ ਗਿਆ। ਮਨ ਮਾਨੈ ਤੋ ਹਰ ਜਾਣੈ ਜਾਣਿਆ। ਕਹਿੰਦੇ ਜਦੋਂ ਮਨ ਮੰਨਿਆ ਤਾਂ ਕਹਿੰਦੇ ਮੇਰੇ ਭਾਈ ਸਾਹਿਬ ਸਿਉ ਮਨ ਮੰਨਿਆ, ਮੇਰਾ ਮਨ ਮੇਰੇ ਸੱਚੇ ਸਤਿਗੁਰੂ ਨਾਲ ਮੰਨ ਗਿਆ। ਦੇ ਸਾਚ ਆਧਾਰ, ਮੇਰੇ ਸੱਚੇ ਸਤਿਗੁਰੂ ਨੇ ਹੁਣ ਸੱਚਾ ਆਸਰਾ ਵੀ ਮੈਨੂੰ ਦੇ ਦਿੱਤਾ। ਐਨਸ ਨਾਮ ਸੰਤੋਖੀਆ ਸੇਵਾ ਸਚ ਸਾਈ। ਦਿਨ ਰਾਤ ਨਾਮ ਦੇ ਵਿੱਚ ਕਰਕੇ ਮੈਨੂੰ ਸੰਤੋਖ ਆ ਗਿਆ, ਸਬਰ ਆ ਗਿਆ। ਤਾਂ ਹੀ ਸਤਿਗੁਰੂ ਕਹਿੰਦੇ ਨੇ ਸਬਰ ਅੰਦਰ ਸਬਰੀ ਤਨੇ ਵੈ ਜਾਲੇਨ, ਹੁਣ ਜੀ ਖੁਦਾ ਦਾ ਭੇਤ ਨਾ ਕਿਸੇ ਦੇ, ਸਬਰ ਦੇ ਵਿੱਚ ਹੈ।
ਸੰਤੋਖ ਵਿੱਚ ਹੈ ਸੇਵਾ ਸੱਚ ਸਾਈ, ਜਿਹੜੀ ਸੰਤੋਖ ਵਿੱਚ ਰਹਿ ਕੇ ਗੁਰੂ ਦੇ ਭਾਣੇ ਵਿੱਚ ਵਿਚਰਨਾ, ਉਹ ਹੀ ਸਭ ਤੋਂ ਵੱਡੀ ਸੇਵਾ ਹੈ। ਤਾ ਕੋ ਬਿਗਨ ਨ ਲਾਗਈ ਚਾਲੈ ਹੁਕਮ ਰਜਾਈ। ਫਿਰ ਐਸੇ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਵਿਘਨ, ਕੋਈ ਵਿਪਤਾ ਨਹੀਂ ਪੈਂਦੀ। ਚਾਲੈ ਹੁਕਮ ਰਜਾਈ, ਹਮੇਸ਼ਾ ਪ੍ਰਮਾਤਮਾ ਦੇ ਹੁਕਮ ਵਿੱਚ ਚੱਲਦੇ ਨੇ। ਹੁਕਮ ਰਜਾਈ ਜੋ ਪਵੈ ਚੱਲੈ ਸੋ ਪਵੈ ਖਜ਼ਾਨਾ। ਕਹਿੰਦੇ ਜਿਹੜਾ ਹੁਕਮ ਵਿੱਚ ਚੱਲਦਾ ਸੋ ਪਵੈ ਖਜ਼ਾਨਾ, ਉਹ ਭਾਵ ਉਸ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈ। ਖੋਟੇ ਠਵਰ ਨ ਪਾਏ ਨੀ ਰਲੇ ਜੁਠਾਨੇ। ਖੋਟੇ ਕਿਤੇ ਵੀ ਟਿਕਾਊ ਨਹੀਂ ਮਿਲਦਾ, ਖੋਟਿਆਂ ਨੂੰ ਕਿਤੇ ਵੀ ਖਜ਼ਾਨੇ, ਖੋਟੇ ਸਿੱਕਾ ਹੋਵੇ ਨਾ, ਉਹ ਘਰੇ ਨਹੀਂ ਰੱਖਦੇ, ਖਜ਼ਾਨੇ ਵਿੱਚ ਨਹੀਂ ਰੱਖਦੇ, ਬਾਹਰ ਸਿੱਟ ਦੇਈਦਾ ਗਲੀ 'ਚ, ਉਹਦਾ ਕੋਈ ਮੁੱਲ ਨਹੀਂ। ਕਹਿੰਦੇ ਖੋਟੇ ਠਵਰ ਨਾ ਪਾਏ ਨਹੀਂ। ਇਸੇ ਤਰ੍ਹਾਂ ਖੋਟੇ ਮਨੁੱਖ ਦਾ, ਮਨਮੁਖ ਸਾਖਤ ਮਨੁੱਖ ਦਾ ਕੋਈ ਵੀ ਠਵਰ ਨਾ ਪਾਏ ਨਹੀਂ, ਕੋਈ ਟਿਕਾਊ ਨਹੀਂ ਹੈ। ਜਲ ਰਲੇ ਜੁਠਾਨਾ, ਉਹ ਝੂਠ ਦੇ ਵਿੱਚ ਨਿਤ ਖੁਆਰ ਹੁੰਦਾ ਹੈ। ਨਿਤ ਨਿਤ ਖਰਾ ਆਖੀਏ ਸੰਭਾਲੀਐ ਸੱਚ ਸੌਦਾ ਪਾਈਐ। ਕਹਿੰਦੇ ਨਿਤਾ ਪ੍ਰਤੀ ਨਿਰਾ ਪ੍ਰਤੀ ਖਰਾ ਸੰਭਾਲੀਏ, ਉਸ ਖਰੇ ਪ੍ਰਮਾਤਮਾ ਦੇ ਨਾਮ ਨੂੰ ਸੰਭਾਲਣਾ ਕਰੀਏ, ਸੱਚ ਸੌਦਾ ਪਾਈਏ, ਉਹ ਸੱਚੇ ਦੇ ਨਾਮ ਦਾ ਸੌਦਾ ਸੱਚਾ ਪਾਣਾ ਕਰੀਏ। ਖੋਟੇ ਨਜ਼ਰ ਨ ਆਵਣੀ ਲੈ ਅਗਨ ਜਲਾਈਏ। ਖੋਟੇ ਨਜ਼ਰ ਨਾ ਆਵਣੀ, ਕਹਿੰਦੇ ਫਿਰ ਖੋਟੇ ਕਿਤੇ ਵੀ ਨਜ਼ਰ ਨਹੀਂ ਆਉਂਦੇ, ਸਾਖਤ ਮਨੁੱਖ ਦਿਖਦੇ ਨਹੀਂ। ਲੈ ਅਗਨ ਜਲਾਈਏ, ਫਿਰ ਐਸੀ ਬਿਰਤੀ ਨੂੰ ਅਗਨ ਦੇ ਵਿੱਚ ਜਲਾ ਦੇਣਾ ਕਰੀਏ। ਜਿਨੀ ਆਤਮ ਚੀਨਿਆ ਪਰਮਾਤਮ ਸੋਈ। ਕਹਿੰਦੇ ਜਿਨੀ ਆਤਮ ਚੀਨਿਆ, ਮਿਲਿਆ ਮਿਲਿਆ ਨਾ ਮਿਲਿਆ, ਮਿਲਿਆ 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 ਜੇ ਹੋਈ, ਅੰਤਰ ਆਤਮਾ ਜੋ ਮਿਲਿਆ ਮਿਲਿਆ ਕਹੀ ਰੇ ਸੋਈ। ਕਹਿੰਦੇ ਬਾਹਰ ਮੁਖੀ ਜੋ ਮਿਲਿਆ ਉਹਨੂੰ ਮਿਲਿਆ ਨਾ ਗਿਣ, ਜੋ ਅੰਤਰਮੁਖੀ ਮਿਲ ਗਿਆ ਅਸਲ 'ਚ ਉਹ ਹੈ। ਜਿਹਨੇ ਆਤਮ ਚੀਨਿਆ, ਜਿਹਨੇ ਆਪਣੇ ਆਪ ਨੂੰ ਚਿੰਨ ਲਿਆ, ਭਾਵ ਆਪਣੇ ਆਪ ਨੂੰ ਜਿੱਤ ਲਿਆ, ਆਪਣੇ ਮਨ ਨੂੰ ਜਿੱਤ ਲਿਆ। ਮਨ ਜੀਤਾ ਜਗ ਸਾਰੀ, ਮਨ ਜੀਤੇ ਜਗ ਜੀਤ, ਸਤਿਗੁਰੂ ਦੀ ਬਾਣੀ ਕਹਿੰਦੀ ਹੈ। ਕਹਿੰਦੇ ਜਿੱਤਣਾ ਮਨ ਨੂੰ ਹੈ, ਜਿਹਨੇ ਆਤਮ ਚੀਨਿਆ, ਕਹਿੰਦੇ ਜਿਹਨੇ ਆਪਣੇ ਆਪ ਨੂੰ ਲੱਭ ਲਿਆ, ਆਪਣੇ ਸਵੈ ਪੜਚੋਲ ਕਰ ਲਈ, ਜਿਹਨੇ ਆਪ ਨਿਰੰਕਾਰ ਦੇ ਮੂਲ ਨੂੰ ਜਾਣ ਲਿਆ। ਕਹਿੰਦੇ ਜਿਹਨੇ ਆਪਣੇ ਆਪ ਨੂੰ ਕੂਟਨ ਸੋ ਜੋ ਮਨ ਕੋ ਕੂਟੈ ਮਨ ਕੂਟੈ ਤੋ ਕਸ ਜਮ ਤੇ ਛੁੱਟੈ ਕਟ ਕੁਸ ਕੁਸ ਮਨ ਕਟਵੱਟੀ ਕਸਵੱਟੀ ਲਾਏ। ਕਹਿੰਦੇ ਹੁਣ ਭਾਈ ਜਿਹਨੇ ਆਪਣੇ ਆਪ ਨੂੰ ਜਾਣ ਲਿਆ, ਪਰਮਾਤਮਾ ਸੋਈ, ਅਸਲ ਵਿੱਚ ਕੋਈ ਉਹ ਪਰਮਾਤਮਾ ਹੈ ਜਿਹਨੇ ਆਤਮ ਚੀਨਿਆ, ਪਰਮਾਤਮਾ ਸੋਈ, ਜਿਹਨੇ ਆਪਣੇ ਆਪ ਨੂੰ ਜਾਣ ਲਿਆ ਉਹੀ ਪਰਮਾਤਮਾ ਹੈ। ਏਕੋ ਅੰਮ੍ਰਿਤ ਬਿਰਖ ਹੈ ਫਲ ਅੰਮ੍ਰਿਤ ਹੋਈ, ਅੰਮ੍ਰਿਤ ਦਾ ਫਲ ਇੰਜ ਕਹਿ ਲਈਏ ਅੰਮ੍ਰਿਤ ਦਾ ਦਰਖਤ ਇੱਕੋ ਹੀ ਹੈ ਨਾਮ, ਕਹਿੰਦੇ ਉਹਦੇ ਹੀ ਨਾਮ ਦੀ ਬਦੌਲਤ ਫਲ ਵੀ ਨਾਮ ਦਾ ਹੀ ਲੱਗਦਾ ਹੈ। ਅੰਮ੍ਰਿਤ ਫਲ ਜਿਹਨੇ ਚਾਖਿਆ ਸਚ ਰਹੇ ਅਗਾਈ, ਜਿਹਨੇ ਅੰਮ੍ਰਿਤ ਰੂਪੀ ਨਾਮ ਰੂਪੀ ਫਲ ਨੂੰ ਚਖਣਾ ਕੀਤਾ ਹੈ, ਸੇ ਉਹ ਮਨੁੱਖ ਸੱਚ ਦੇ ਵਿੱਚ ਰੱਜੇ ਰਹਿੰਦੇ, ਤ੍ਰਿਪਤ ਰਹਿੰਦੇ ਨੇ। ਤਿਨਾ ਭਰਮ ਨ ਭੇਦ ਹੈ ਹਰ ਰਸਨ ਰਸਾਈ, ਤਿਨਾਂ ਵਿੱਚ ਰਤਾ ਮਾਤਰ ਰੰਚਕ ਮਾਤਰ ਵੀ ਕੋਈ ਭੇਦ ਨਹੀਂ।
ਉਹ ਪ੍ਰਮਾਤਮਾ ਦਾ ਰੂਪ ਹੋ ਜਾਂਦੇ ਨੇ। ਹਰ ਰਸਨ ਰਸਾਈ, ਉਹ ਹਰੀ ਦਾ ਰਸ ਜਪਦਿਆਂ ਜਪਦਿਆਂ ਉਹਦੇ ਵਿੱਚ ਸਮਾ ਜਾਂਦੇ ਨੇ। ਹੁਕਮ ਸੰਜੋਗੀ ਆਇਆ ਚਲ ਸਦਾ ਰਜਾਈ। ਹੁਕਮ ਵਿੱਚ ਆਇਆ, ਸੰਜੋਗਾਂ ਕਰਕੇ ਆਇਆ, ਮਿਲਿਆ, ਚੱਲ ਸਦਾ ਰਜਾਈ, ਉਹਦੇ ਹੁਕਮ ਵਿੱਚ ਹੀ ਇਹਨੇ ਚਲੇ ਜਾਣਾ। ਆਇਆ ਵੀ ਹੁਕਮ ਵਿੱਚ, ਹੁਕਮੇ ਆਵਣਾ ਹੁਕਮੇ ਜਾਣਾ, ਹੁਕਮ ਹੈ ਹੁਕਮ ਵਿੱਚ ਜੰਮਣਾ ਹੁਕਮ ਮਰਨਾ, ਹੁਕਮ ਨਾ ਮਿਟੈ ਬਿਨ ਗੁਰ ਕੀ ਸਰਣਾ। ਹੁਕਮ ਵਿੱਚ ਆਇਆ, ਹੁਕਮ ਵਿੱਚ ਜੰਮਿਆ, ਹੁਕਮ ਵਿੱਚ ਚਲਾ ਜਾਏਗਾ। ਔਗੁਣਿਆਰੇ ਕੋ ਗੁਣ ਨਾਨਕੈ ਸੱਚ ਮਿਲੈ ਵਡਿਆਈ। ਔਗੁਣਿਆਰੇ ਕੋ ਗੁਣ ਨਾਨਕੈ, ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਭਾਈ ਔਗੁਣ ਆਰੇ ਜਿਹਦੇ ਕੋਲ ਕੋਈ ਗੁਣ ਨਹੀਂ ਉਹਨੂੰ ਵੀ ਵਡਿਆਈ ਮਿਲ ਜਾਂਦੀ ਹੈ, ਪਰ ਕਦੋਂ ਸੱਚ ਮਿਲਿਆ ਵਡਿਆਈ? ਜਦੋਂ ਸੱਚੇ ਵਿੱਚ ਜੁੜਦਾ ਹੈ, ਸੱਚੇ ਦਾ ਪੱਲਾ ਫੜਦਾ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਜਿਨੀ ਆਤਮ ਚੀਨਿਆ ਪਰਮਾਤਮਾ ਸੋਈ। ਜਿਹਨੇ ਆਪਣੇ ਆਪ ਨੂੰ ਜਾਣ ਲਿਆ ਨਾ, ਆਪਣੇ ਆਪ ਦੀ ਸਵੈ ਪੜਚੋਲ ਕਰ ਲਈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਜਿਹਨੇ ਆਪਣੇ ਮੂਲ ਨੂੰ ਪਛਾਣ ਲਿਆ, ਅਸਲ ਵਿੱਚ ਉਹੀ ਉਹ ਪਰਮਾਤਮਾ ਵੀ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਸੀਸ ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਥੈ ਨ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।